ਹੁਣ Anil Joshi ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਨਹੀਂ ਰਹੇ, ਕਿਉਂਕਿ Anil Joshi ਨੇ ਆਪਣੀ ਮੁੱਢਲੀ ਮੈਂਬਰਸ਼ਿਪ ਅਤੇ ਸਾਰੇ ਅਹੁਦਿਆਂ ਤੋਂ ਅਸਤੀਫਾ ਦੇ ਦਿੱਤਾ ਹੈ। ਤੁਹਾਨੂੰ ਦੱਸ ਦਈਏ, ਤਿੰਨ ਸਾਲ ਪਹਿਲਾਂ Anil Joshi ਜਿਹੜੇ ਕਿ ਕਿਸਾਨਾਂ ਦੇ ਹੱਕ ਵਿੱਚ ਬੋਲੇ ਸੀ, ਤਾਂ ਬੀਜੇਪੀ ਨੇ ਉਹਨਾਂ ਨੂੰ ਬਾਹਰ ਦਾ ਰਸਤਾ ਵਿਖਾਇਆ ਸੀਗਾ, ਛੇ ਸਾਲ ਵਾਸਤੇ ਪਾਰਟੀ ਤੋਂ ਬਾਹਰ ਕਰ ਦਿੱਤਾ ਸੀ। ਉਸ ਤੋਂ ਬਾਅਦ Anil Joshi ਨੇ ਸ਼੍ਰੋਮਣੀ ਅਕਾਲੀ ਦਲ ਬਾਦਲ ਦਾ ਪੱਲਾ ਫੜਿਆ ਸੀ, ਪਰ ਅੱਜ Anil Joshi ਨੇ ਇੱਕ ਵੱਡਾ ਝਟਕਾ ਦਿੰਦੇ ਹੋਏ ਸ਼੍ਰੋਮਣੀ ਅਕਾਲੀ ਦਲ ਬਾਦਲ ਤੋਂ ਅਸਤੀਫਾ ਦੇ ਦਿੱਤਾ ਹੈ ਔਰ ਪਾਰਟੀ ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੂੰ ਆਪਣਾ ਅਸਤੀਫਾ ਦੇ ਦਿੱਤਾ। ਤੁਹਾਨੂੰ ਦਿਖਾ ਦਿੰਦੇ ਹਾਂ Anil Joshi ਦੇ ਦਫ਼ਤਰ ਦੀਆਂ ਬਾਹਰ ਦੀਆਂ ਤਸਵੀਰਾਂ ਨੇ, ਜਿੱਥੇ ਕਿ ਸੰਨਾਟਾ ਪਸਰਿਆ ਹੋਇਆ ਆਮ ਦਿਨਾਂ ਵਾਂਗ, ਜਿੱਥੇ ਕਿ ਇੱਥੇ ਕਾਫੀ ਰੌਣਕ ਵਿਖਾਈ ਦਿੰਦੀ ਹੈ, ਕਾਫੀ ਚਹਿਲ ਪਹਿਲ ਹੁੰਦੀ ਹੈ, ਜੋ ਪਾਰਟੀ ਦੇ ਆਗੂ ਸਾਹਿਬਾਨ ਹੁੰਦੇ ਨੇ, ਵਰਕਰ ਸਾਹਿਬਾਨ ਹੁੰਦੇ ਨੇ, ਪਰ ਅੱਜ ਜਿਹੜਾ ਕਿ ਇੱਥੇ ਬਿਲਕੁਲ ਸੰਨਾਟਾ ਪਸਰਿਆ ਹੋਇਆ, ਕਿਉਂਕਿ Anil Joshi ਨੇ ਅਕਾਲੀ ਦਲ ਬਾਦਲ ਦੀ ਮੁੱਢਲੀ ਮੈਂਬਰਸ਼ਿਪ ਤੇ ਨਾਲ ਜਿੰਨੇ ਵੀ ਅਹੁਦੇ ਨੇ ਉਹਨਾਂ ਤੋਂ ਅਸਤੀਫਾ ਦੇ ਦਿੱਤਾ, ਜਿਸ ਤੋਂ ਬਾਅਦ ਸਾਰੇ ਦੀ ਨਿਗਾਹਾਂ ਹੁਣ Anil Joshi ਤੇ ਟਿਕ ਗਈਆਂ ਨੇ, ਕਿਉਂਕਿ ਹੁਣ ਆਉਣ ਵਾਲਾ ਭਵਿੱਖ, ਜਿਹੜਾ ਸਿਆਸੀ ਭਵਿੱਖ ਹੈ, ਉਹ Anil Joshi ਦਾ ਕੀ ਹੋਏਗਾ, ਇਹ ਤਾਂ ਹੁਣ Anil Joshi ਹੀ ਦੱਸ ਪਾਉਣਗੇ, ਕਿਉਂਕਿ ਅੱਜ ਜਿਹੜਾ ਕਿ Anil Joshi ਇੱਥੇ ਮੌਜੂਦ ਨਹੀਂ ਹੈ ਤਾਂ ਕਿਸੇ ਵੀ ਸਮੇਂ ਉਹ ਪ੍ਰੈਸ ਕਾਨਫਰੰਸ ਵੀ ਕਰ ਸਕਦੇ ਨੇ ਔਰ ਦੱਸ ਸਕਦੇ ਨੇ ਵੀ ਕੀ ਜਿਹੜਾ ਕਾਰਨ ਰਹੇ ਨੇ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਬਾਦਲ ਤੋਂ ਅਸਤੀਫਾ ਦਿੱਤਾ ਹੈ। ਤੇ ਤੁਹਾਨੂੰ ਦਿਖਾ ਦਿੰਦੇ ਹਾਂ ਅਸਤੀਫੇ ਦੀ ਜਿਹੜੀ ਕਾਪੀ ਹੈ, ਜਿਹੜੀ ਕਿ ਉਹ ਵਾਇਰਲ ਹੋ ਰਹੀ ਹੈ, ਜਿਸ ਵਿੱਚ Anil Joshi ਨੇ ਸਾਫ਼-ਸਾਫ਼ ਲਿਖਿਆ ਹੈ ਵੀ ਦੋ ਹਜ਼ਾਰ ਇੱਕੀ ਵਿੱਚ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਬਾਦਲ ਜੁਆਇਨ ਕੀਤੀ ਸੀ, ਕਿਉਂਕਿ ਬੀਜੇਪੀ ਵੱਲੋਂ ਉਹਨਾਂ ਨੂੰ ਕਿਸਾਨਾਂ ਦੀ ਹੱਕ ਵਿੱਚ ਜਿਹੜੇ ਗੱਲ ਕਰਨ ਤੇ ਛੇ ਸਾਲ ਵਾਸਤੇ ਨਿਸ਼ਕਾਸਿਤ ਕੀਤਾ ਗਿਆ ਸੀਗਾ। ਤੇ ਉਸ ਤੋਂ ਬਾਅਦ Anil Joshi ਨੇ ਅਕਾਲੀ ਦਲ ਬਾਦਲ ਦਾ ਪੱਲਾ ਫੜਿਆ ਸੀ, ਪਰ ਤਿੰਨ ਸਾਲ ਬੀਤ ਗਏ ਨੇ Anil Joshi ਨੂੰ, ਔਰ ਉਹਨਾਂ ਨੇ ਇਸ ਵਿੱਚ ਕਾਰਨ ਲਿਖਿਆ ਹੈ ਬਈ ਜਿਹੜੀ ਅਕਾਲੀ ਦਲ ਬਾਦਲ ਹੈ ਉਹ ਸਿਰਫ ਧਰਮ ਅਤੇ ਪੰਥਕ ਏਜੰਡੇ ਵਿੱਚ ਹੀ ਉਲਝ ਕੇ ਰਹਿ ਗਿਆ ਹੈ, ਜਦਕਿ punjab ਦੇ ਜਿਹੜੇ ਮਸਲੇ ਨੇ ਉਹ ਮਸਲੇ ਨਹੀਂ ਕਿਤੇ ਵੀ ਹੱਲ ਹੋ ਪਾ ਰਹੇ। ਇਸ ਕਰਕੇ ਉਹ ਭਰੇ ਮਨ ਨਾਲ ਅੱਜ ਜਿਹੜਾ ਕੀ ਸ਼੍ਰੋਮਣੀ ਅਕਾਲੀ ਦਲ ਦੀ ਮੁੱਢਲੀ ਮੈਂਬਰਸ਼ਿਪ ਅਤੇ ਸਾਰੇ ਅਹੁਦਿਆਂ ਤੋਂ ਅਸਤੀਫਾ ਦੇ ਰਹੇ ਨੇ। ਤੁਹਾਨੂੰ ਦੱਸ ਦਈਏ ਵੀ Anil Joshi ਜਿਹੜੇ ਕਿ ਸੀਨੀਅਰ ਉਪ ਪ੍ਰਧਾਨ ਸਨ ਪਾਰਟੀ ਦੇ, ਤੇ ਜਿਹੜਾ ਕਿ ਸਾਂਸਦ ਦੀ ਟਿਕਟ ਤੇ ਵੀ ਜਿਹੜਾ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਤੋਂ ਉਮੀਦਵਾਰ ਰਹੇ ਨੇ ਔਰ ਇੱਕ ਲੱਖ ਸੱਠ ਹਜ਼ਾਰ ਤੋਂ ਜ਼ਿਆਦਾ ਜਿਹੜੇ ਕਿ ਉਹਨਾਂ ਨੇ ਵੋਟਾਂ ਲਈਆਂ ਸੀ। ਪਰ ਅੱਜ ਜਿਹੜੇ ਕਿ ਇੱਕ ਵੱਡਾ ਸਿਆਸੀ ਧਮਾਕਾ ਜਿਹੜਾ ਕੀਤਾ ਹੈ Anil Joshi ਨੇ, ਐਲਾਨ ਕੀਤਾ ਹੈ ਸ਼੍ਰੋਮਣੀ ਅਕਾਲੀ ਦਲ ਬਾਦਲ ਤੋਂ ਬਾਹਰ ਆਉਣ ਦਾ। ਉਹਨਾਂ ਨੇ ਅਸਤੀਫਾ ਜਿਹੜਾ ਕਿ ਕਾਰਜਕਾਰਨੀ ਪ੍ਰਧਾਨ ਨੂੰ ਭੇਜ ਦਿੱਤਾ ਹੈ, ਤੇ ਹੁਣ Anil Joshi ਜਿਹੜਾ ਕਿ ਉਹਨਾਂ ਦਾ ਸਿਆਸੀ ਭਵਿੱਖ ਕੀ ਰਹੇਗਾ ਇਹ ਤਾਂ Anil Joshi ਖੁਦ ਹੀ ਦੱਸਣਗੇ, ਕਿਉਂਕਿ ਅੱਜ ਉਹ ਇੱਥੇ ਆਪਣੇ ਦਫ਼ਤਰ ਵਿੱਚ ਮੌਜੂਦ ਨਹੀਂ ਹੈ। ਤੇ ਜਦੋਂ ਵੀ ਮੀਡੀਆ ਨਾਲ ਗੱਲਬਾਤ ਕਰਨਗੇ ਤਾਂ ਦੱਸਣਗੇ ਵੀ ਉਹਨਾਂ ਦਾ ਆਉਣ ਵਾਲਾ ਭਵਿੱਖ ਕੀ ਹੈ। ਫਿਲਹਾਲ ਜਿਹੜਾ ਕਿ ਇੱਕ ਵੱਡੀ ਖਬਰ ਜਿਹੜੀ ਨਿਕਲ ਕੇ ਆ ਰਹੀ ਹੈ ਵੀ Anil Joshi ਨੇ ਹੁਣ ਸ਼੍ਰੋਮਣੀ ਅਕਾਲੀ ਦਲ ਬਾਦਲ ਤੋਂ ਅਸਤੀਫਾ ਦੇ ਦਿੱਤਾ ਹੈ। ਕੈਮਰਾ ਪਰਸਨ ਮੁਕੇਸ਼ ਬਾਵਾ ਨਾਲ ਸਿਕੰਦਰ ਪਸਰੀਚਾ, DainikSavera ਟੀਵੀ, ਅੰਮ੍ਰਿਤਸਰ।